ਆਸੈਉ ਪ੍ਰੀਤ ਲਗ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤੇ ਹੈ ਮਿਲੰਤ ਜਮ ਤ੍ਰਾਸ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਸੁ ਕਹ ਤਲ ਗੁਰ ਸੇਵੀ ਆਇ ਅਹਨ ਸੁ ਸਹਜ ਸੁਭਾਏ ਦਰਸ਼ਨ ਪਰ ਸੇ ਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵਾ ਸਿਫਤ ਖਸਾਮ ਦੀ ਨੂਰੇ ਅਰਸੋਂ ਹਉ কুরਸੋਂ ਝਟੀਆਂ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੀਆ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸੋ ਜਿਸ ਪਾਸ ਬਹਿਠਿਆ ਸੋ ਹੀ ਆ ਸਬਨਾ ਦਾ ਵੀ ਸਾਹ ਸਜਣ ਸੱਚਾ ਪਾਤ ਸਾਹ ਸਿਰ ਸਾਹ ਦਾ ਸੋ ਦੇਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਨ ਇੱਛਾ ਦਾਨ ਕਰਨ ਸਰਬਤਰ ਆਸਾ ਪੂਰਨ ਹੈ ਖੰਡਣੰ ਕਲ ਕਲੇਸ ਹੈ ਪ੍ਰਭ ਸਿਮਰ ਨਾਨਕ ਨਹਿ ਦੂਰਣ ਹੈ ਮਨ ਇੱਛਾ ਦਾਨ ਕਰਨ ਸਰਬਤਰ ਅਸਾ ਪੂਰਨ ਹੈ ਖੰਡਨੰ ਕਲ ਕਲੇਸ ਹੈ ਪ੍ਰਭ ਸਿਮਰ ਨਾਨਕ ਨਹਿ ਦੂਰ ਨਹਿ ਭੇ ਰੰਗ ਮਾਣਹ ਜਿਸ ਸੰਗ ਤਾ ਸਿਉ ਲਾਈਐ ਨਿਹੋ ਸੋ ਸੋਹ ਬਿੰਦ ਨਾ ਵਿਸਰਹਿ ਵਿਸਰਾ ਨਾਨਕ ਜਿਨ ਸੁੰਦਰ ਰਚਿਆ ਦੇਹੋ ਸੋ ਸੋਹ ਬਿੰਦ ਨਾ ਵਿਸਰਾ ਨਾਨਕ ਜਿਨ ਸੁੰਦਰ ਰਚਿਆ ਦੇਹੋ ਜੀਓ ਪ੍ਰਾਨ ਤਨ ਧਨ ਦੀਆ ਦਿਨੇ ਰਸਪੋਗ ਗ੍ਰਹਿ ਮੰਦਰ ਰੱਥ ਆਸ ਦੀਏ ਰਾਚ ਭਲੇ ਸੰਯੋਗ ਸੋਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ ਹਰਿ ਸਿਮਰਤ ਤਾਨ ਮਨ ਹਰਿਆ ਲਹਿਜਾ ਹੈ ਵੇ ਜੋਗ ਸਾਦ ਸੰਗ ਹਰ ਗੁਣ ਰਮ ਹੋ ਬਿਨ ਸੇ ਸਭ ਰੋਗ ਸਿਮਰਤ ਤਨ ਮਨ ਹਰਿਆ ਲਹਿ ਜਾ ਹੈ ਵਿਜੋਗ ਸਾਦ ਸੰਗੇ ਹਰ ਗੁਣ ਰਮ ਹੋ ਬਿਨ ਸੇ ਸਭ ਰੋਗ वाहे गुरु जी का खालसा वाहे गुरु जी की फतेह सलोक मन इच्छा दान करण सर्वत्र आशा पूर्ण है खंडन काल कलेस है प्राभ सिमर नानक नह दूरन है ਜਾਤ ਸਰੀ ਕੀ ਵਾਰ